ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਜੀ ਸਾਰੀ YouTube family ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪ੍ਰਮਾਤਮਾ ਸਭ ਦੇ ਘਰਾਂ 'ਚ ਹਾਸੇ ਖੇੜੇ ਖੁਸ਼ੀਆਂ ਬਣਾਈ ਰੱਖੇ ਜੀ, ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ ਵਾਹਿਗੁਰੂ। ਤੇ ਚਲੋ ਜੀ, ਆਪਾਂ ਆਪਣੀ ਕਲੈਕਸ਼ਨ ਦੇ ਬਾਰੇ ਤੁਹਾਨੂੰ ਦੱਸ ਦਈਏ ਜੀ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਜੀ, ਇਹ ਰੂਬੀ ਬ੍ਰਾਂਡ ਦੀ ਹੈ ਜੀ। ਬਹੁਤ ਸੋਹਣਾ ਪਿਓਰ ਪਸ਼ਮੀਨਾ ਹੈ ਜੀ। ਮੈਚਿੰਗ ਸੂਟ ਵੀ ਹੈ ਜੀ, ਤੇ ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ ਜੀ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣਾ ਤਾਂ ਮੈਚਿੰਗ ਵੀ ਮਿਲ ਜੂਗਾ ਜੀ। ਪ੍ਰਾਈਜ਼ ਇਹਨਾਂ ਦਾ ਸੇਮ ਹੀ ਰਹੂਗਾ ਜੀ, ਮੈਚਿੰਗ ਦਾ ਵੀ, ਆਲ ਓਵਰ ਦਾ ਵੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ, ਬਹੁਤ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਫੈਬਰਿਕ ਹੈ ਤੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਹੈ ਇਹਨਾਂ ਦੇ। ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈ ਤੇ ਬਹੁਤ ਰੀਜ਼ਨੇਬਲ ਜਿਹਾ ਪ੍ਰਾਈਜ਼ ਹੈ ਜੀ। ਰੂਬੀ ਬ੍ਰਾਂਡ ਦਾ 1950 ਰੁਪਏ ਪ੍ਰਾਈਜ਼ ਹੈ ਜੀ। ਜਿਹੜਾ ਵੀ ਤੁਸੀਂ ਸੂਟ ਆਰਡਰ ਕਰਨਾ ਕਰ ਸਕਦੇ ਹੋ ਜੀ। ਤੇ ਬਹੁਤ ਹੀ ਸੋਹਣੇ ਸੋਹਣੇ ਤੇ ਵੱਖਰੇ ਜਿਹੇ ਡਿਜ਼ਾਈਨਿੰਗ ਹੈ ਜੀ ਇਹਨਾਂ ਸੂਟਾਂ ਦੀ। ਪਿਓਰ ਪਸ਼ਮੀਨਾ ਆਊਗਾ ਜੀ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ, ਨਾ ਕੱਪੜਾ ਖਰਾਬ ਹੋਵੇ ਜੀ, ਨਾ ਇਹਦਾ ਕਲਰ ਖਰਾਬ ਹੋਵੇ। ਬਹੁਤ ਸੋਹਣਾ ਇਹ ਫੈਬਰਿਕ ਐਸੇ ਤਰ੍ਹਾਂ ਹੀ ਰਹਿੰਦਾ ਜੀ, ਕਿਉਂਕਿ ਇਹ ਪਿਓਰ ਪਸ਼ਮੀਨਾ ਹੈ ਜੀ। ਕੋਈ ਵੀ ਇਹ ਡੁਪਲੀਕੇਟ ਜਾਂ ਕੋਈ ਵੀ ਇਹ ਲੋ ਕੁਆਲਿਟੀ ਦਾ ਪਸ਼ਮੀਨਾ ਨਹੀਂ ਹੈ ਜੀ। ਬਹੁਤ ਸੋਹਣਾ ਪਿਓਰ ਪਸ਼ਮੀਨੇ ਦੀ ਕੁਆਲਿਟੀ ਹੈ ਜੀ। ਲਾਈਟ weight ਹੋਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹਦੇ ਕਲਰ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਜੇ ਕਿਸੇ ਵੀ ਭੈਣ ਨੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਆਉਣਗੇ ਜੀ, ਇਹ ਆਉਣਗੇ ਜੀ ਲਿਵਲੀਨ ਬ੍ਰਾਂਡ ਦੇ, ਪਿਓਰ ਕੋਟਰਾਈ ਦੇ ਸੂਟ ਹੈ ਜੀ। ਲਵਲੀਨ ਬ੍ਰਾਂਡ ਹੈ ਜੀ। ਵੱਡੇ ਪਣੇ ਦਾ ਫੈਬਰਿਕ ਆਊਗਾ, 3.5 ਮੀਟਰ ਦੀ ਕੱਟ ਆਊਗੀ ਜੀ। ਜੇ ਤੁਸੀਂ ਇਹਨਾਂ ਦੇ ਨਾਲ ਮੈਚਿੰਗ ਬਾਟਮ ਕਰਵਾਉਣੀ ਹੈ ਪਲੇਨ ਪਸ਼ਮੀਨੇ ਦੀ ਤਾਂ ਉਹ ਵੀ ਹੋ ਜੂਗਾ ਜੀ, ਤੇ ਜੇ ਤੁਸੀਂ ਇਹਨਾਂ ਨੂੰ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੋਹਣੇ ਜਿਹੇ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ ਇਹਨਾਂ ਦੇ। 1490 ਰੁਪਏ ਪ੍ਰਾਈਜ਼ ਹੈ ਜੀ ਇਹਦਾ ਆਲ ਓਵਰ ਸੂਟ ਦਾ। ਜੇ ਤੁਸੀਂ ਨਾਲ ਮੈਚਿੰਗ ਕਰਵਾਓਗੇ ਤਾਂ ਫਿਰ ਪਲੇਨ ਪਸ਼ਮੀਨੇ ਦੀ ਮੈਚਿੰਗ ਕਰਵਾਓਗੇ ਤਾਂ ਫਿਰ ਤੁਹਾਨੂੰ ਇਹ ਲੈਸ ਪ੍ਰਾਈਜ਼ 'ਤੇ ਮਿਲ ਜੂਗਾ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣੇ ਇਹਦੇ ਰੰਗ ਹੈ। ਕੱਪੜਾ ਇਹ ਵੀ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ, ਕਿਉਂਕਿ ਇਹ ਵੀ ਬ੍ਰਾਂਡਡ ਫੈਬਰਿਕ ਹੈ। ਆਪਾਂ ਸਾਰਾ ਫੈਬਰਿਕ ਬ੍ਰਾਂਡਡ ਹੀ ਲਿਆਉਣੇ ਆ ਜੀ। ਇਹ ਵਾਲੇ ਸੂਟ ਵੀ ਕੋਟਰਾਈ ਦੇ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਜਿਹੇ ਕਲਰ ਡਿਜ਼ਾਈਨ ਹੈ। 1450 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਜਿਹੜੀ ਵੀ ਭੈਣ ਨੇ ਜਿਹੜਾ ਵੀ ਸੂਟ ਲੈਣਾ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ।
ਡਿਜ਼ਾਈਨਿੰਗ ਇਹਨਾਂ ਦੀ ਬਹੁਤ ਜ਼ਿਆਦਾ ਪਿਆਰੀ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਕੱਪੜਾ ਕੋਈ ਵੀ ਖਰਾਬ ਹੋਣ ਵਾਲਾ ਨਹੀਂ ਹੈ ਜੀ, ਕੋਈ ਵੀ ਬੁਰ ਨਹੀਂ ਆਉਂਦਾ, ਨਾ ਕੱਪੜਾ ਛਿੱਜੇ ਜੀ, ਨਾ ਇਹਨਾਂ ਦੇ ਕਲਰ ਖਰਾਬ ਹੋਣ। ਇਹ ਵਾਲੇ ਜਿਹੜੇ ਕਲਰ ਹੈ ਜੀ, ਇਹ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ, ਦੁਬਾਰਾ ਰੀਸਟਾਕ ਹੋਇਆ ਜੀ ਸਾਡੇ ਕੋਲੇ। ਇਹ ਵਾਲੇ ਸੂਟ ਆਉਣਗੇ ਜੀ ਰਾਮਟੈਕਸ ਬ੍ਰਾਂਡ ਦੇ। ਰਾਮਟੈਕਸ ਬ੍ਰਾਂਡ ਦੇ ਬਹੁਤ ਜ਼ਿਆਦਾ ਸੋਹਣੇ ਪਿਓਰ ਪਸ਼ਮੀਨੇ ਦੇ ਸੂਟ ਹੈ ਜੀ। 1250 ਰੁਪਏ ਪ੍ਰਾਈਸ ਹੈ ਜੀ। ਸਾਰੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ ਜੀ। ਤੁਸੀਂ ਕੋਈ ਵੀ ਸੂਟ ਮੰਗਵਾਉਣਾ ਹੋਵੇ, ਸਾਰੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਐਕਸਟਰਾ ਹੈ ਜੀ। 60 ਰੁਪਏ ਸ਼ਿਪਿੰਗ ਹੈ ਜੀ ਇੱਕ ਸੂਟ ਦੀ, ਤੇ ਜੇ ਤੁਸੀਂ ਦੋ ਸੂਟ ਮੰਗਾਓਗੇ ਤਾਂ 100 ਰੁਪਏ ਸ਼ਿਪਿੰਗ ਲੱਗੂਗੀ ਜੀ। ਬਹੁਤ ਸੋਹਣਾ ਇਹ ਪਸ਼ਮੀਨਾ ਜੀ ਰਾਮਟੈਕਸ ਬ੍ਰਾਂਡ ਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ, ਨਾ ਇਹਦੇ ਤੇ ਬੁਰ ਆਵੇ, ਨਾ ਇਹਦਾ ਕਲਰ ਖਰਾਬ ਹੋਵੇ। ਬਹੁਤ ਸੋਹਣੇ ਸੋਹਣੇ ਜਿਹੇ ਰੰਗ ਡਿਜ਼ਾਈਨ ਆ। ਇਹ ਵਾਲੇ ਚੈੱਕ ਦੇ ਵਿੱਚ ਆ ਜਾਣਗੇ ਜੀ, ਨਾਲ ਪਲੇਨ ਬਾਟਮ ਆਊਗੀ। ਫੈਬਰਿਕ ਇਹ ਵੀ ਰਾਮਟੈਕਸ ਦਾ ਆਊਗਾ ਜੀ। ਤੇ ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਰੀਆਂ ਭੈਣਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਦੇ ਹੁੰਦੇ ਆ ਜੀ, ਕਿਹੜਾ ਫੈਬਰਿਕ ਹੈ, ਕੀ ਪ੍ਰਾਈਸ ਹੈ, ਕਿਹੜੀ ਬ੍ਰਾਂਡ ਹੈ, ਸਾਰਾ ਕੁਝ ਦੱਸਦੇ ਹਾਂ ਜੀ। ਇਹ ਵਾਲੇ ਟਿਸਟਾ ਬ੍ਰਾਂਡ ਦੇ ਸੂਟ ਆਉਣਗੇ ਜੀ, ਸਿਲਕ ਦੇ ਜੀ। ਟਿਸਟਾ ਬ੍ਰਾਂਡ ਦੀ ਸਿਲਕ ਆਊਗੀ ਜੀ, 2700 ਰੁਪਏ ਦਾ ਪ੍ਰਾਈਸ ਹੈ ਜੀ। ਪਲੇਨ ਬਾਟਮ ਆਊਗੀ, ਵਿਦਆਊਟ ਦੁਪੱਟਾ ਆਉਣਗੇ ਜੀ। ਜੇ ਤੁਸੀਂ ਕਿਸੇ ਵੀ ਸੂਟ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਆਪਾਂ ਤੁਹਾਨੂੰ ਦੁਪੱਟੇ ਵੀ ਨਾਲ ਰੈਡੀ ਕਰਕੇ ਦੇ ਦਾਂਗੇ ਜੀ। ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਮਿਲ ਜੂਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।